ਬੱਚੇ ਮੇਰੇ ਵਕੀਲ ਬਣੇ ਆ।
ਜੀ।
ਹਾਂਜੀ, ਮੈਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਵਾ। ਇਲਾਕੇ ਦਾ ਇਹਨਾਂ ਨੇ ਮਾਣ ਵਧਾਇਆ ਵਾ।
ਜੀ।
ਹਾਂਜੀ।
ਜੀ।
ਸਾਡੇ ਪਰਿਵਾਰ ਦਾ ਮਾਣ ਵਧਾਇਆ, ਸਾਡੇ ਪਿੰਡ ਦਾ ਮਾਣ ਵਧਾਇਆ ਵਾ।
ਜੀ। ਜੀ।
ਹਾਂਜੀ।
ਤੇ ਅੱਗੇ ਕੀ ਬਣਨਾ ਚਾਹੁੰਦੇ ਹੋ ਵੀ ਸਾਡੇ ਦਰਸ਼ਕਾਂ ਨੂੰ?
ਅੱਗੇ ਜੱਜ ਬਣਨਾ ਚਾਹੁੰਦੇ ਆ।
ਜੀ।
ਤੇ ਮੇਰੀ ਤੇ ਇਹਨਾਂ ਨੂੰ ਇੱਕ ਮੁੱਢਲੀ ਸਲਾਹ ਜਿਹੜੀ ਮੈਂ ਦਿੰਦਾ ਰਿਹਾ ਇਹਨਾਂ ਨੂੰ, ਮੇਰੀ ਉਹ ਸਲਾਹ ਇਹ ਆ ਵੀ ਗਰੀਬ ਨੂੰ ਕਿਸੇ ਨੂੰ ਫ੍ਰੀ ਵੀ ਕੇਸ ਲੜਨੇ ਆ ਤੇ ਫ੍ਰੀ ਵੀ ਲੜਨੇ ਆ, ਨਿਆਂ ਦਵਾ ਕੇ ਛੱਡਣਾ।
ਜੀ। ਜੀ। ਸਧਾਰਨ ਪਰਿਵਾਰ ਤੋਂ ਉੱਠ ਕੇ, ਛੋਟੇ ਜਿਹੇ ਪਿੰਡ ਤੋਂ ਉੱਠ ਕੇ ਉਹ ਵਕੀਲ ਬਣਨਾ ਬੜੀ ਵੱਡੀ ਤੇ ਮਿਹਨਤ ਵਾਲੀ ਗੱਲ ਆ।
ਹਾਂ, ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਆ, ਖੁਸ਼ੀ ਦਾ ਮਾਹੌਲ ਹੈ ਤੇ ਮੈਨੂੰ ਸ਼ੁਰੂ ਤੋਂ ਜੱਜ ਬਣਨ ਦਾ ਸ਼ੌਂਕ ਸੀ ਤੇ ਘਰ ਦੇ ਵੀ ਕੁਝ ਹਾਲਾਤ ਇੱਦਾਂ ਦੇ ਸੀ ਤੇ ਫਿਰ ਮੈਂ ਲਾਅ ਦੀ ਸਟੱਡੀ ਕੀਤੀ।
ਜੀ। ਜੀ। ਜੀ।
ਸਭ ਤੋਂ ਪਹਿਲਾਂ ਮੈਂ ਸਰਕਾਰੀ ਸਕੂਲ ਤੋਂ ਪੜ੍ਹੀ, ਫਿਰ ਮੈਂ ਆਰ ਆਰ ਬਾਵਾ ਸੰਤ ਬਾਬਾ ਝਾਰਾ ਸਿੰਘ ਸੀਨੀਅਰ ਸੈਕੰਡਰੀ ਸਕੂਲ ਨਿੱਕੇ ਘੁੰਮਣ ਤੇ ਹੁਣ ਸੈਂਟ ਸੋਲਜਰ ਲਾਅ ਕਾਲਜ ਜਲੰਧਰ ਤੋਂ ਮੈਂ ਪੜ੍ਹਾਈ ਕੀਤੀ।
ਜੀ। ਜੀ। ਉਹ ਪਰਿਵਾਰ ਦੇ ਵਿੱਚ ਕੌਣ ਕੌਣ ਆ, ਫਿਰ ਉਹ ਸਾਡੇ ਦਰਸ਼ਕਾਂ ਨੂੰ ਦੱਸੋ ਨਾ, ਪਰਿਵਾਰ ਦੇ ਵਿੱਚ ਕੌਣ ਕੌਣ ਆ ਤੇ ਸਭ ਤੋਂ ਜ਼ਿਆਦਾ ਕਿਹਦੀ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ? ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਤੇ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੁੰਦਾ ਹੈ। ਕਿਹਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਹੈ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰੇ ਪਰਿਵਾਰ ਵਿੱਚ ਅ, ਮੇਰੇ ਮੰਮੀ ਡੈਡੀ, ਮੇਰੇ ਦਾਦਾ ਦਾਦੀ, ਇਹ ਮੇਰੇ ਭਰਾ ਤੇ ਇਹਨਾਂ ਸਾਰਿਆਂ ਦੀ ਸਪੋਰਟ ਰਹੀ ਆ, ਨਾਲ ਗੁਰੂ ਮਹਾਰਾਜ ਦੀ ਕਿਰਪਾ ਰਹੀ ਤੇ ਉਹਨਾਂ ਨੇ ਹਮੇਸ਼ਾ, ਪਰਮਾਤਮਾ ਨੇ ਮੇਰਾ ਸਾਥ ਦਿੱਤਾ ਇੱਥੋਂ ਤੱਕ ਪਹੁੰਚਣ ਵਾਸਤੇ ਤੇ ਅੱਜ ਮੈਂ ਅ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ, ਮੈਂ ਬਹੁਤ ਖੁਸ਼ ਹਾਂ।
ਜੀ। ਜੀ। ਸੋ ਉਮਰ ਦੱਸਿਓ ਆਪਣੀ ਕਿੰਨੀ ਹੈ, ਤਾਂ ਬ੍ਰਦਰ ਤੁਹਾਡਾ ਤੁਹਾਡੇ ਤੋਂ ਛੋਟਾ ਹੈ ਕਿ ਜਾਂ ਵੱਡਾ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿੰਨੀ ਉਮਰ?
ਮੇਰੀ ਉਮਰ ਤੇਈ ਸਾਲ ਆ ਤੇ ਮੇਰਾ ਭਰਾ ਮੇਰੇ ਤੋਂ ਛੋਟਾ ਹੈ, ਪਰ ਮੈਨੂੰ ਹਮੇਸ਼ਾ ਇਹਨੇ ਵੱਡਿਆਂ ਵਾਂਗੂ ਗਾਈਡ ਕੀਤਾ ਤੇ ਮੈਂ ਇਹਨੂੰ ਵੱਡਾ ਭਰਾ ਹੀ ਮੰਨਦੀ ਹਾਂ ਆਪਣਾ।
ਜੀ। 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 ਜੀ।
ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ।
ਜੀ।
I am happy now ਕਿ ਮੇਰੇ ਜਿਹੜੇ ਸਿਸਟਰ ਆ, ਉਹ ਵੀ ਮੇਰੇ ਨਾਲ ਮਤਲਬ ਕਿ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਅਤੇ ਬਹੁਤ ਖੁਸ਼ੀ ਵਾਲੀ ਗੱਲ ਆ।
ਜੀ। ਜੀ। ਤੋ ਮੈਂ ਜੀ ਪਤਾ ਲੱਗਿਆ ਕਿ ਮਿਹਨਤ ਜਿਹੜੀ ਹੈ, ਮਿਹਨਤ ਕਰੋਗੇ ਤਾਂ ਫਲ ਮਿਲਦਾ ਹੀ ਹੈ। ਜੇ ਆਪਾਂ ਕਣਕ ਬੀਜਦੇ ਆ ਨਾ, ਬੀਜ ਬੋਝਦੇ ਆ, ਤਾਂ ਫੇਰ ਹੀ ਕਣਕ ਵੱਡੀ ਹੁੰਦੀ ਹੈ।
ਹਾਂਜੀ।
ਜੇ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਜਨਮ ਦਿੱਤਾ ਹੈ ਤਾਂ ਜੇ ਤੁਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੇ ਹੋ ਤੇ ਅੱਜ ਕਿਤੇ ਨਾ ਕਿਤੇ ਵਕੀਲ ਬਣੇ ਹੋ, ਤਾਂ ਅੱਗੇ ਕੀ ਬਣਨਾ ਚਾਹੁੰਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਿੰਨੀ ਕੁ ਮਿਹਨਤ ਕੀਤੀ ਤੁਹਾਡੇ ਮਾਤਾ ਪਿਤਾ ਨੇ?
ਹਾਂਜੀ ਹਾਂਜੀ, ਸਟਰਗਲ ਜਿਹੜੀ ਹੈ ਨਾ, ਉਹ ਵਾਈਟਲ ਰੋਲ ਜ਼ਿੰਦਗੀ 'ਚ ਪਲੇਅ ਕਰਦੀ। ਜੇ ਆਪਾਂ ਸਟਰਗਲ ਕਰਾਂਗੇ ਤਾਂ ਆਪਾਂ ਹਰ ਕੋਈ ਚੀਜ਼ ਅਚੀਵ ਕਰ ਸਕਦੇ ਹਾਂ।
ਜੀ।
ਅਤੇ ਮੈਂ ਹੁਣ ਐਜ਼ ਐਨ ਐਡਵੋਕੇਟ ਕਰ ਰਿਹਾ ਵਾਂ ਪ੍ਰੈਕਟਿਸ, ਪਰ ਮੈਂ ਪ੍ਰੈਪਰੇਸ਼ਨ ਵੀ ਨਾਲ ਜਾਰੀ ਰੱਖੀ ਹੋਈ ਹੈ।
ਜੀ।
ਅਤੇ ਮੈਂ ਜੁਡੀਸ਼ਰੀ ਦਾ ਜਿਹੜਾ ਟੈਸਟ ਹੈ ਉਹ ਕਰੈਕ ਕਰੂੰਗਾ ਅਤੇ ਐਜ਼ ਐਨ ਜੱਜ ਮਤਲਬ ਕਿ ਟਰੀਟ ਕਰੂੰਗਾ।
ਸੋ ਕੀ ਕਹਿਣਾ?
ਮੈਨੂੰ ਮੈਨੂੰ ਆਪਣੇ ਬੱਚਿਆਂ 'ਤੇ ਮਾਣ ਵਾ।
ਜੀ।
ਮੇਰੇ ਬੱਚੇ ਐਡਵੋਕੇਟ ਬਣੇ, ਗਾੜੀ ਜੱਜ ਵੀ ਬਣ।
ਜੀ। ਜੀ।
ਮੈਨੂੰ ਖੁਸ਼ੀ ਹੁੰਦੀ ਹੈ, ਪਰਮਾਤਮਾ ਦੀ ਮਿਹਰ, ਮਹਾਰਾਜ ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ।
ਸੋ ਕਹਿੰਦੇ ਨੇ ਮਾਤਾ ਪਿਤਾ ਦੀ ਜਿਹੜੀ ਏ ਕਿਰਪਾ ਹੁੰਦੀ ਹੈ ਪਹਿਲਾਂ, ਤਾਂ ਫੇਰ ਹੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ। ਤੁਹਾਡੀ ਬੜੀ ਕਿਰਪਾ ਹੈ, ਤੁਹਾਡੀ ਬੜੀ ਮਿਹਨਤ ਹੈ। ਕੀ ਕਹਿਣਾ ਚਾਹੁੰਦੇ ਹੋ ਕਿ ਅੱਗੇ ਉਹਨਾਂ ਨੇ ਜੱਜ ਬਣਨਾ ਤੁਹਾਡੀ ਕਿਰਪਾ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਬੱਚਿਆਂ ਨੂੰ ਇਹੋ ਦਿੰਦੀ ਹਾਂ ਵੀ ਜਿਹੜਾ ਲੋਕ ਆਉਂਦੇ ਤੁਹਾਡੇ ਕੋਲ, ਉਹਨਾਂ ਨਾਲ ਵਧੀਆ ਤੁਸੀਂ ਡੀਲ ਕਰੋ।
ਜੀ। ਜੀ।
ਤੇ ਜੇ ਕੋਈ ਪੈਸੇ ਘੱਟ ਵੀ ਦਿੰਦਾ ਵਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ।
ਤੁਸੀਂ ਘੱਟ ਲੈ ਕੇ ਵੀ ਅਗਲੇ ਦਾ ਮਿਹਨਤ, ਉਹਨਾਂ ਨੂੰ ਨਿਆਂ ਦਿਆ ਸਕੋ।
ਜੀ। ਅਮੇਜ਼ਿੰਗ ਟੀਵੀ ਯੂਐਸਏ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਸਧਾਰਨ ਪਰਿਵਾਰ ਤੋਂ ਉੱਠ ਕੇ, ਛੋਟੇ ਜਿਹੇ ਪਿੰਡ ਤੋਂ ਉੱਠ ਕੇ ਉਹ ਵਕੀਲ ਬਣਨਾ ਬੜੀ ਵੱਡੀ ਤੇ ਮਿਹਨਤ ਵਾਲੀ ਗੱਲ ਆ। ਸੋ ਪਰਿਵਾਰ ਦਿਖਾ ਦਾਂਗੇ ਤੁਹਾਨੂੰ ਕਿ ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੋ ਬੇਟਾ ਵਕੀਲ ਬਣ ਗਿਆ ਤਾਂ ਬੇਟੀ ਵੀ ਜਿਹੜੀ ਹੈ ਵਕੀਲ ਬਣਨ ਵਾਲੀ ਹੈ ਥੋੜੀ ਦੇਰ ਦੇ ਵਿੱਚ। ਸੋ ਸਾਰਾ ਪਰਿਵਾਰ ਹੈ, ਆਪਾਂ ਗੱਲਬਾਤ ਵੀ ਕਰਾਂਗੇ ਕਿੰਨੀਆਂ ਕੁ ਮਿਹਨਤਾਂ ਦਾ ਅਹ, ਕੀਤੀਆਂ ਨੇ ਤੇ ਕਿੰਨਾ ਕੁ ਜਿਹੜਾ ਇਹ ਫਲ ਪ੍ਰਮਾਤਮਾ ਨੇ ਦਿੱਤਾ ਹੈ ਤੇ ਕਿੰਨੀਆਂ ਕੁ ਜਿਹੜੀਆਂ ਨੇ ਕਠਿਨਾਈਆਂ ਆਉਂਦੀਆਂ ਨੇ, ਦਿੱਕਤਾਂ ਆਉਂਦੀਆਂ ਨੇ, ਤਾਂ ਫੇਰ ਜਿਹੜਾ ਬੱਚਾ ਏ ਇੱਥੋਂ ਤੱਕ ਪਹੁੰਚਦਾ ਏ। ਲਾਅ ਕਰਨਾ ਬੜੀ ਵੱਡੀ ਗੱਲ ਹੈ, ਮਿਹਨਤ ਵੀ ਕਰਨੀ ਪੈਂਦੀ ਏ ਤੇ ਨਾਲ ਦੀ ਨਾਲ ਕਸ਼ਟ ਵੀ ਝੱਲਣੇ ਪੈਂਦੇ ਆ। ਸੋ ਗੱਲਬਾਤ ਕਰਦੇ ਆ, ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੇਰਾ ਨਾਮ ਮੋਹਪ੍ਰੀਤ ਕੌਰ ਪਰਮਾਰ ਹੈ।
ਸੋ ਪਰਮਾਰ ਸਾਹਿਬ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਪਹਿਲਾਂ ਬ੍ਰਦਰ ਵਕੀਲ ਬਣ ਗਿਆ, ਹੁਣ ਤੁਸੀਂ ਵਕੀਲ ਬਣਨ ਜਾ ਰਹੇ ਹੋ।
ਹਾਂਜੀ।
ਤੇ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਉਹ ਸਾਡੇ ਦਰਸ਼ਕਾਂ ਨੂੰ ਦੱਸੋ, ਤੇ ਕਿੰਨਵੀਂ ਕਲਾਸ ਚੋਂ ਤੁਸੀਂ ਪੜ੍ਹਦੇ ਤੇ ਕਦੋਂ ਸ਼ੌਂਕ ਪਿਆ ਵਕੀਲ ਬਣਨ?
ਅਹ ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਆ, ਖੁਸ਼ੀ ਦਾ ਮਾਹੌਲ ਹੈ ਅਤੇ ਮੈਨੂੰ ਸ਼ੁਰੂ ਤੋਂ ਜੱਜ ਬਣਨ ਦਾ ਸ਼ੌਂਕ ਸੀ ਅਤੇ ਘਰ ਦੇ ਵੀ ਕੁਝ ਹਾਲਾਤ ਇੱਦਾਂ ਦੇ ਸੀ ਅਤੇ ਫਿਰ ਮੈਂ ਲਾਅ ਦੀ ਸਟੱਡੀ ਕੀਤੀ।
ਜੀ। ਜੀ। ਜੀ।
ਸਭ ਤੋਂ ਪਹਿਲਾਂ ਮੈਂ ਸਰਕਾਰੀ ਸਕੂਲ ਤੋਂ ਪੜ੍ਹੀ, ਫਿਰ ਮੈਂ ਆਰ ਆਰ ਬਾਵਾ ਸੰਤ ਬਾਬਾ ਝਾਰਾ ਸਿੰਘ ਸੀਨੀਅਰ ਸੈਕੰਡਰੀ ਸਕੂਲ ਨਿੱਕੇ ਘੁੰਮਣ ਅਤੇ ਹੁਣ ਸੈਂਟ ਸੋਲਜਰ ਲਾਅ ਕਾਲਜ ਜਲੰਧਰ ਤੋਂ ਮੈਂ ਪੜ੍ਹਾਈ ਕੀਤੀ।
ਜੀ। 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 ਸੋ ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ ਉਹ ਸਾਡੇ ਦਰਸ਼ਕਾਂ ਨੂੰ ਦੱਸੋ ਨਾ, ਪਰਿਵਾਰ ਦੇ ਵਿੱਚ ਕੌਣ ਕੌਣ ਆ ਤੇ ਸਭ ਤੋਂ ਜ਼ਿਆਦਾ ਕਿਹਦੀ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ? ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਤੇ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੁੰਦਾ। ਕਿਹਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਹੈ ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰੇ ਪਰਿਵਾਰ ਵਿੱਚ ਮੇਰੇ ਮੰਮੀ ਡੈਡੀ, ਮੇਰੇ ਦਾਦਾ ਦਾਦੀ, ਇਹ ਮੇਰੇ ਭਰਾ ਅਤੇ ਇਹਨਾਂ ਸਾਰਿਆਂ ਦੀ ਸਪੋਰਟ ਰਹੀ ਆ, ਨਾਲ ਗੁਰੂ ਮਹਾਰਾਜ ਦੀ ਕਿਰਪਾ ਰਹੀ ਅਤੇ ਉਹਨਾਂ ਨੇ ਹਮੇਸ਼ਾ, ਪਰਮਾਤਮਾ ਨੇ ਮੇਰਾ ਸਾਥ ਦਿੱਤਾ ਇੱਥੋਂ ਤੱਕ ਪਹੁੰਚਣ ਵਾਸਤੇ ਅਤੇ ਅੱਜ ਮੈਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ, ਮੈਂ ਬਹੁਤ ਖੁਸ਼ ਹਾਂ।
ਜੀ। ਜੀ।
ਸੋ ਉਮਰ ਦੱਸਿਓ ਆਪਣੀ ਕਿੰਨੀ ਹੈ, ਤਾਂ ਬ੍ਰਦਰ ਤੁਹਾਡਾ ਤੁਹਾਡੇ ਤੋਂ ਛੋਟਾ ਹੈ ਕਿ ਜਾਂ ਵੱਡਾ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿੰਨੀ ਉਮਰ?
ਮੇਰੀ ਉਮਰ ਤੇਈ ਸਾਲ ਆ ਤੇ ਮੇਰਾ ਭਰਾ ਮੇਰੇ ਤੋਂ ਛੋਟਾ ਹੈ, ਪਰ ਮੈਨੂੰ ਹਮੇਸ਼ਾ ਇਹਨੇ ਵੱਡਿਆਂ ਵਾਂਗੂ ਗਾਈਡ ਕੀਤਾ ਤੇ ਮੈਂ ਇਹਨੂੰ ਵੱਡਾ ਭਰਾ ਹੀ ਮੰਨਦੀ ਹਾਂ ਆਪਣਾ।
ਜੀ। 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 ਜੀ, ਉਮਰ ਦੇ ਵਿੱਚ ਛੋਟਾ ਹੈ ਪਰ ਹੈ ਵੱਡਾ ਬ੍ਰਦਰ ਹੈ।
ਹਾਂਜੀ। ਹਾਂਜੀ।
ਤਾਂ ਉਹਦਾ ਹਾਈਟ ਦੇ ਵਿੱਚ ਵੀ ਉਹ ਵੱਡਾ ਲੱਗਦਾ ਪਿਆ, ਪਰ ਉਮਰ 'ਚ ਛੋਟਾ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਪਿਆਰ ਆ ਫਿਰ ਭੈਣ ਭਾਈ ਦੇ ਵਿੱਚ, ਤਾਂ ਕਿੰਨੇ ਕੁ ਲੋਕ ਜਿਹੜੇ ਫਿਰ ਵਧਾਈਆਂ ਦਿੰਦੇ ਪਏ ਨੇ, ਤਾਂ ਸਵੇਰ ਤੋਂ ਅ, ਲੱਡੂ ਵੀ ਜਿਹੜੇ ਵੰਡੇ ਜਾ ਰਹੇ, ਲੱਡੂ ਵੀ ਖਵਾ ਰਹੇ, ਤੁਹਾਨੂੰ ਵੀ ਆਣ ਕੇ ਵਧਾਈਆਂ ਮਿਲਦੀਆਂ ਪਈਆਂ, ਕੀ ਕਹਿਣਾ ਚਾਹੁੰਦੇ ਹੋ ਬ੍ਰਦਰ ਵਾਸਤੇ?
ਮੇਰੇ ਬ੍ਰਦਰ ਬਹੁਤ ਵਧੀਆ, ਸਾਡਾ ਬਹੁਤ ਜ਼ਿਆਦਾ ਪਿਆਰ ਆ ਇੱਕ ਦੂਜੇ ਨਾਲ ਤੇ ਇਹਨਾਂ ਨੇ ਹਮੇਸ਼ਾ ਮੈਨੂੰ ਗਾਈਡ ਕੀਤਾ, ਅਹ ਮੈਨੂੰ ਡਿਸਿਪਲਨ ਵਿੱਚ ਰਹਿਣ ਵਾਸਤੇ ਵੀ ਪ੍ਰੇਰਿਤ ਕੀਤਾ ਤੇ ਮੈਂ ਵੀ ਇਹਨਾਂ ਦੀ ਹਰ ਇੱਕ ਗੱਲ ਮੰਨੀ।
ਜੀ।
ਮੇਰੇ ਮਾਤਾ ਪਿਤਾ ਦੀ ਵੀ ਮੈਂ ਹਰ ਇੱਕ ਗੱਲ ਮੰਨੀ। ਇਹਨਾਂ ਨੇ ਹਮੇਸ਼ਾ ਮੈਨੂੰ ਬਹੁਤ ਸਪੋਰਟ ਕੀਤਾ। ਲੋਕਾਂ ਨੇ ਵੀ ਸਵੇਰ ਤੋਂ ਵਧਾਈਆਂ ਦਿੱਤੀਆਂ ਤੇ ਆਪਾਂ ਬਹੁਤ ਖੁਸ਼ ਹਾਂ।
ਸੋ ਕਿੰਨੀ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਜਿਹੜੇ ਡਰ ਜਾਂਦੇ ਨੇ, ਥੱਕ ਹਾਰ ਕੇ ਹਮ ਕਰਕੇ ਬਹਿ ਜਾਂਦੇ ਨੇ ਕਿ ਪਤਾ ਨਹੀਂ ਕੀ ਹੋ ਜਾਣਾ, ਬਣਾਂਗੇ ਕਿ ਨਾ ਬਣਾਂਗੇ, ਮਿਹਨਤ ਨਹੀਂ ਕਰਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅ- ਅਸੀਂ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ।
ਜੀ।
ਸਾਡੀ ਮਿਹਨਤ ਵੀ ਅ, ਕਿਸ਼ਤਾਂ ਦੇ ਵਿੱਚ ਹੀ ਹੁੰਦੀ ਆ ਵੀ ਘਰ ਦੇ ਵਿੱਚ ਅ, ਜਿੱਦਾਂ ਕਦੀ ਕਣਕ ਬੀਜਣੀ, ਕਦੀ ਝੋਨਾ ਵੱਢਣਾ, ਕਦੀ ਝੋਨਾ ਬੀਜਣਾ, ਕਦੀ ਪੱਠੇ ਵੱਢਣੇ, ਡੰਗਰਾਂ ਨੂੰ ਪੱਠੇ ਪਾਉਣੇ।
ਜੀ। ਜੀ।
ਮੇਰਾ ਭਰਾ ਇਹ ਕੰਮ ਸਾਰੇ ਕਰਦਾ, ਨਾਲ ਫਿਰ ਮੈਂ ਉਹਦੀ ਹੈਲਪ ਵੀ ਕਰਾਉਂਦੀ। ਫਿਰ ਅ, ਕਈ ਵਾਰ ਸਾਨੂੰ ਕੋਰਟ ਦੇ ਵਿੱਚ ਵੀ ਜਾਣਾ ਪੈਂਦਾ ਆਪਣੇ ਮਸਲਿਆਂ ਵਿੱਚ ਵੀ, ਕਿਸੇ ਦੇ ਮਸਲਿਆਂ ਦੇ ਵਿੱਚ ਵੀ।
ਸੋ ਸੋ ਇੱਕ ਮੈਂ ਗੱਲ ਕਰਨ ਲੱਗਾ ਕਿ ਘਰ ਦੇ ਵਿੱਚ ਵੀ ਮਿਹਨਤ ਕਰਦੇ ਹੋ ਤੁਸੀਂ, ਅਹ, ਪੈਲੀ ਦੇ ਵਿੱਚ ਵੀ ਜਾਂਦੇ ਹੋ ਕੰਮ ਕਰਾਉਣ?
ਹਾਂਜੀ ਹਾਂਜੀ।
ਤੁਸੀਂ ਵੀ ਜਾਂਦੇ ਹੋ, ਤੁਹਾਡਾ ਬ੍ਰਦਰ ਵੀ ਜਾਂਦਾ ਹੈ, ਉਹ ਸਾਡੇ ਦਰਸ਼ਕਾਂ ਨੂੰ ਦੱਸਿਆ ਨਹੀਂ ਤੁਸੀਂ। ਕਹਿਣ ਦਾ ਮਤਲਬ ਕਿ ਨਾਲ ਦੀ ਨਾਲ ਵਕੀਲ ਵੀ ਬਣ ਜਾਣਾ ਹੈ ਤੇ ਨਾਲ ਦੀ ਨਾਲ ਖੇਤਾਂ 'ਚ ਕੰਮ ਵੀ ਕਰਦੇ ਹੋ, ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਅ, ਮੇਰੇ ਭਰਾ, ਮੇਰੇ ਫਾਦਰ ਸਾਹਿਬ ਇਹ ਪੈਲੀ ਦਾ ਕੰਮ ਕਰਦੇ ਆ ਤੇ ਕਈ ਵਾਰ ਮੈਨੂੰ ਵੈਸੇ ਵੀ ਖੜਦੇ ਆ ਤੇ ਕਈ ਵਾਰ ਜਦੋਂ ਅ, ਮੈਂ ਇਹਨਾਂ ਦੇ ਨਾਲ ਹਲਾਂ ਪਵਾ ਦਿੰਦੀ, ਸੁਹਾਗਾ ਵੀ ਪਵਾ ਦਿੰਦੀ ਹਾਂ ਤੇ ਕਈ ਵਾਰ ਪੱਠਿਆਂ ਨੂੰ ਵੱਢਣ ਜਾਂਦੇ ਆ ਤੇ ਮੈਨੂੰ ਵੈਸੇ ਨਾਲ ਲੈ ਜਾਂਦੇ ਆ ਤੇ ਮੈਂ ਇਹਨਾਂ ਦੀ ਹੈਲਪ ਕਰਾਉਂਦੀ ਹਾਂ ਘਰ ਦੇ ਕੰਮ ਦੇ ਵਿੱਚ ਵੀ, ਖੇਤੀਬਾੜੀ ਦੇ ਕੰਮ ਦੇ ਵਿੱਚ ਵੀ, ਉਹ ਵੀ ਮੈਂ ਸਿੱਖਿਆ ਹੈ।
ਜੀ। ਸੋ ਵਕੀਲ ਤੁਹਾਡਾ ਬ੍ਰਦਰ ਬਣ ਗਿਆ, ਤੁਸੀਂ ਵੀ ਵਕੀਲ ਬਣਨ ਜਾ ਰਹੇ ਹੋ, ਤਾਂ ਕੀ ਕਹਿਣਾ ਚਾਹੁੰਦੇ ਹੋ, ਅੱਗੇ ਕੀ ਤੁਹਾਡਾ ਟੀਚਾ, ਅੱਗੇ ਕੀ ਬਣਨਾ ਚਾਹੁੰਦੇ ਹੋ, ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਅ, ਜਦੋਂ ਆਪਾਂ ਸ਼ੁਰੂ ਕੀਤਾ ਸੀ ਉਦੋਂ ਤੋਂ ਸਾਡਾ ਟੀਚਾ ਜੱਜ ਬਣਨ ਦਾ ਸੀ ਤੇ ਉਹਦੇ ਵਾਸਤੇ ਅਸੀਂ ਮਿਹਨਤ ਕਰ ਰਹੇ ਹਾਂ ਤੇ ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਇੱਕ ਦਿਨ ਬਣ ਜਾਵਾਂਗੇ।
ਜੀ। ਜੀ।
ਜੋ ਅਸੀਂ ਸੋਚਦੇ ਹਾਂ ਉਹ ਬਣ ਜਾਂਦੇ ਆ।
ਸੋ ਜਿਹੜੇ ਇਹ ਸੋਚਦੇ ਨੇ ਕਿ ਆਪਾਂ ਕੁਝ ਨਹੀਂ ਕਰ ਸਕਦੇ, ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਜਿੱਦਾਂ ਮੈਂ ਹੁਣ ਵੀ ਕਿਹਾ ਕਿ ਜੋ ਅਸੀਂ ਸੋਚਦੇ ਹਾਂ ਉਹ ਬਣ ਜਾਂਦੇ ਹਾਂ ਤੇ ਜ਼ਿੰਦਗੀ ਦੇ ਵਿੱਚ ਡਿਸਟਰੈਕਸ਼ਨਸ ਹੁੰਦੀਆਂ ਨੇ, ਉਹਨਾਂ ਨੂੰ ਦੂਰ ਕਰਨਾ ਪੈਂਦਾ ਹੈ। ਮੇਰੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਆ ਤੇ ਪਰ ਆਪਾਂ ਅ, ਮ- ਜਿੱਦਾਂ ਸਾਡੇ ਘਰ ਦੇ ਮਸਲੇ ਆ, ਹੋਰ ਘ- ਘਰਾਂ ਦੇ ਵਿੱਚ ਛੋਟੀਆਂ ਮੋਟੀਆਂ ਪ੍ਰੋਬਲਮਸ ਹੁੰਦੀਆਂ, ਇਹਨਾਂ ਸਾਰੀਆਂ ਨੂੰ ਇਗਨੋਰ ਕਰਕੇ ਚੱਲਣਾ ਪੈਂਦਾ ਹੈ।
ਤੇ ਜੱਜ ਬਣਨ ਦਾ ਮੇਨ ਮੇਰਾ ਮਕਸਦ ਵੀ ਹੈਗਾ ਨਾ, justice delayed is justice denied, ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਾਡਾ ਇਹੀ ਮਕਸਦ ਆ ਕਿ ਜਸਟਿਸ ਦੇਣ ਦੇ ਵਿੱਚ ਕਿਸੇ ਨੂੰ ਡਿਲੇ ਨਾ ਹੋਵੇ, ਜਲਦੀ ਤੋਂ ਜਲਦੀ ਇਹ ਵਾਲੀ ਪ੍ਰੋਸੀਜਰ ਜਿਹੜੀ ਆ ਜਸਟਿਸ ਦੀ ਆ ਕੰਪਲੀਟ ਹੋਣੀ ਚਾਹੀਦੀ ਆ ਤੇ ਸਾਰਿਆਂ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਕੇ ਘਰ ਬੈਠਣਾ ਚਾਹੀਦਾ ਉਹਨਾਂ ਨੂੰ।
ਸੋ ਗੱਲਬਾਤ ਕਰਾਂਗੇ ਜੀ ਉਹਨਾਂ ਦੇ ਬ੍ਰਦਰ ਨਾਲ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਉਹਨਾਂ ਦਾ ਵੀ ਬੜਾ ਵੱਡਾ ਰੋਲ ਹੈ, ਆਪਣੀ ਭੈਣ ਦੇ ਨਾਲ ਬੜਾ ਪਿਆਰ ਹੈ, ਕੰਮ ਵੀ ਕਰਦੇ ਨੇ ਪੈਲੀ ਦੇ ਵਿੱਚ ਜਾ ਕੇ, ਨਾਲ ਦੀ ਨਾਲ ਜਿਹੜਾ ਇਹ ਕੋਰਸ ਵੀ ਉਹਨਾਂ ਨੇ ਪੂਰਾ ਕੀਤਾ, ਵਕੀਲ ਬਣ ਗਏ ਨੇ। ਤਾਂ ਵਕੀਲ ਤੋਂ ਬਾਅਦ ਜਿਹੜਾ ਇਹ ਆਪਣੀ ਭੈਣ ਦੇ ਨਾਲ ਵੀ ਮਦਦ ਕਰਾਉਂਦੇ ਨੇ। ਕੋਈ ਵੀ ਕੰਮ ਹੁੰਦਾ ਤਾਂ ਭੈਣ ਜਿਹੜੀ ਆਪਣੇ ਵਕੀਲ ਭਰਾ ਨੂੰ ਕਹਿੰਦੀ ਹੈ। ਤਾਂ ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ ਸਰ?
ਮੇਰਾ ਨਾਮ ਮਹਿਕਪ੍ਰੀਤ ਸਿੰਘ ਪਰਮਾਰ ਆ।
ਮਹਿਕ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਤੁਸੀਂ ਵਕੀਲ ਬਣੇ ਹੋ ਤੇ ਤੁਹਾਡੀ ਜਿਹੜੀ ਸਿਸਟਰ ਹੈ ਉਹ ਵੀ ਵਕੀਲ ਬਣਨ ਜਾ ਰਹੀ, ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ।
ਜੀ।
I am happy now ਕਿ ਮੇਰੇ ਜਿਹੜੇ ਸਿਸਟਰ ਆ ਉਹ ਵੀ ਮੇਰੇ ਨਾਲ ਮਤਲਬ ਕਿ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਅਤੇ ਬਹੁਤ ਖੁਸ਼ੀ ਵਾਲੀ ਗੱਲ ਆ।
ਜੀ। ਜੀ। ਸੋ ਮਹਿਕ ਜੀ, ਪਤਾ ਲੱਗਿਆ ਕਿ ਮਿਹਨਤ ਜਿਹੜੀ ਹੈ, ਮਿਹਨਤ ਕਰੋਗੇ ਤਾਂ ਫਲ ਮਿਲਦਾ ਹੀ ਹੈ। ਜੇ ਆਪਾਂ ਕਣਕ ਬੀਜਦੇ ਆ ਨਾ, ਬੀਜ ਬੋਝਦੇ ਆ, ਤਾਂ ਫੇਰ ਹੀ ਕਣਕ ਵੱਡੀ ਹੁੰਦੀ ਹੈ।
ਹਾਂਜੀ ਹਾਂਜੀ।
ਜੇ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਜਨਮ ਦਿੱਤਾ ਹੈ ਤਾਂ ਜੇ ਤੁਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੇ ਹੋ ਤੇ ਅੱਜ ਕਿਤੇ ਨਾ ਕਿਤੇ ਵਕੀਲ ਬਣੇ ਹੋ, ਤਾਂ ਅੱਗੇ ਕੀ ਬਣਨਾ ਚਾਹੁੰਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ। ਹਾਂਜੀ।
ਕਿੰਨੀ ਕੁ ਮਿਹਨਤ ਕੀਤੀ ਤੁਹਾਡੇ ਮਾਤਾ ਪਿਤਾ ਨੇ ਤਾਂ ਤੁਸੀਂ ਅੱਗੋਂ ਕਿੰਨਾ ਕੁ ਫਲ ਦਿੱਤਾ ਹੈ?
ਹਾਂਜੀ ਹਾਂਜੀ, ਸਟਰਗਲ ਜਿਹੜੀ ਹੈ ਨਾ ਉਹ ਵਾਈਟਲ ਰੋਲ ਜ਼ਿੰਦਗੀ 'ਚ ਪਲੇਅ ਕਰਦੀ। ਜੇ ਆਪਾਂ ਸਟਰਗਲ ਕਰਾਂਗੇ ਤਾਂ ਆਪਾਂ ਹਰ ਕੋਈ ਚੀਜ਼ ਅਚੀਵ ਕਰ ਸਕਦੇ ਹਾਂ।
ਜੀ।
ਅਤੇ ਮੈਂ ਹੁਣ ਐਜ਼ ਐਨ ਐਡਵੋਕੇਟ ਕਰ ਰਿਹਾ ਵਾਂ ਪ੍ਰੈਕਟਿਸ, ਪਰ ਮੈਂ ਪ੍ਰੈਪਰੇਸ਼ਨ ਵੀ ਨਾਲ ਜਾਰੀ ਰੱਖੀ ਹੋਈ ਹੈ ਅਤੇ ਮੈਂ ਜੁਡੀਸ਼ਰੀ ਦਾ ਜਿਹੜਾ ਟੈਸਟ ਹੈ ਉਹ ਕਰੈਕ ਕਰੂੰਗਾ ਅਤੇ ਐਜ਼ ਐਨ ਜੱਜ ਮਤਲਬ ਕਿ ਟਰੀਟ ਕਰੂੰਗਾ।
ਜੀ। ਸੋ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਆ ਫਿਰ?
ਪਿੰਡ ਦੇ ਵਿੱਚ ਸਾਰੇ ਖੁਸ਼ੀ ਦਾ ਮਾਹੌਲ ਆ, ਇਲਾਕੇ ਵਿੱਚ ਖੁਸ਼ੀ ਦਾ ਮਾਹੌਲ ਆ, ਸਾਰੇ ਖੁਸ਼ ਨੇ ਕਿ ਮਤਲਬ ਕਿ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰ ਰਹੇ।
ਜੀ। ਜੀ।
ਹਾਂਜੀ।
ਸੋ ਫਿਰ ਅੱਗੇ ਜੱਜ ਬਣਨਾ ਚਾਹੁੰਦੇ ਹੋ ਤੁਸੀਂ, ਇੱਕ ਕੁਝ ਹੋਰ ਵੀ ਪਤਾ ਲੱਗਿਆ ਕਿ ਤੁਸੀਂ ਲਿਖਦੇ ਵੀ ਹੋ ਤੇ ਨਾਲ ਦੀ ਨਾਲ ਗਾਉਂਦੇ ਵੀ ਹੋ।
ਹਾਂਜੀ। ਹਾਂਜੀ।
ਲਿਖਣ ਵੱਲੋਂ ਤੇ ਚਲੋ ਪਤਾ ਲੱਗ ਗਿਆ, ਗਾਉਣ ਵੱਲੋਂ ਤੇ ਸਾਡੇ ਦਰਸ਼ਕਾਂ ਨੂੰ ਪਤਾ ਲੱਗੇਗਾ ਨਾ, ਇੱਕ ਵਕੀਲ ਹੋ ਕੇ ਤਾਂ ਨਾਲ ਗਾਉਂਦਾ ਵੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੋ ਬੋਲ ਸੁਣਾਓ।
ਹਾਂਜੀ, ਮੈਂ ਨਾਲ ਨਾਲ ਲਿਖਦਾ ਵੀ ਹਾਂ ਅਤੇ ਨਾਲ ਨਾਲ ਗਾਉਂਦਾ ਵੀ ਹਾਂ। ਥੋੜ੍ਹਾ ਜਿਹਾ ਮੈਂ ਜਦੋਂ ਐਲ ਐਲ ਬੀ ਕਰਨੀ ਸ਼ੁਰੂ ਕੀਤੀ ਸੀ, ਉਹ ਤੋਂ ਪਹਿਲਾਂ ਲਿਖਦਾ ਹੁੰਦਾ ਸੀ, ਮੁੜ ਕੇ ਮੈਂ ਹੁਣ ਥੋੜ੍ਹਾ ਜਿਹਾ ਵਿੱਚ ਛੱਡ ਦਿੱਤਾ ਲਿਖਣਾ। ਉੱਦਾਂ ਮੈਂ ਤੁਹਾਨੂੰ ਦੋ ਲਾਈਨਾਂ ਸੁਣਾ ਸਕਦਾ।
ਜੀ ਜੀ।
ਇਹ ਥੋੜ੍ਹੀਆਂ ਰਿਲੀਜੀਅਸ ਆ।
ਕੋਈ ਗੱਲ ਨਹੀਂ ਸਰ।
ਅੱਠ ਪੋਹ ਤੇ ਗੜੀ ਚਮਕੌਰ ਦੀ, ਆਓ ਗਿਣਤੀ ਦੇ ਦੂਜੇ ਪਾਸੇ ਫੌਜ ਸੀ, ਆਓ ਦੇਖ ਬਾਜਾਂ ਵਾਲੇ ਦੇ ਆ ਚੋਜਨੀ, ਇੱਕ ਇੱਕ ਸਿੰਘ ਸਵਾ ਲੱਖ ਨਾਲ ਲੜਾਇਆ, ਤਾੜੀ ਮਾਰ ਕੇ ਵੀ ਗਿਆ ਤਾਂ ਵੀ ਹੱਥ ਨਹੀਂਓ ਆਇਆ, ਤਾੜੀ ਮਾਰ ਕੇ ਵੀ ਗਿਆ ਤਾਂ ਵੀ ਹੱਥ ਨਹੀਂਓ ਆਇਆ।
ਸੋ ਕਿੱਦਾਂ ਫਿਰ ਦੇਖਦੇ ਹੋ ਤੁਸੀਂ, ਐਡਵੋਕੇਟ ਹੋ, ਵਕੀਲ ਦੀ ਉੱਤੇ ਕੁਰਸੀ ਤੇ ਬੈਠਦੇ ਹੋ, ਕਿੱਦਾਂ ਦਾ ਫਿਰ ਲੱਗਦਾ ਤੁਹਾਨੂੰ ਕਿ ਤੁਹਾਡੇ ਕੋਲ ਆਣ ਕੇ ਫਰਿਆਦ ਲੈ ਕੇ ਕੋਈ ਆਂਦਾ ਤਾਂ ਤੁਸੀਂ ਕਿੱਦਾਂ ਦਾ ਫਿਰ ਉਹਨਾਂ ਨੂੰ ਡੀਲ ਕਰਦੇ ਹੋ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਫਸਟਲੀ ਤਾਂ ਮੈਂ ਐਜ਼ ਐਨ ਐਡਵੋਕੇਟ ਕਿਸੇ ਨਾਲ ਡੀਲ ਨਹੀਂ ਕਰਦਾ।
ਜੀ।
ਮੈਂ ਮੈਂ ਕੀ ਅਤੇ ਮੈਂ ਕੀ ਹੈਗਾ।
ਜੀ
ਹਾਂਜੀ, ਮੈਂ ਕਿਸੇ ਨਾਲ ਐਡਵੋਕੇਟ ਦੀ ਤਰ੍ਹਾਂ ਡੀਲ ਨਹੀਂ ਕਰਦਾ। ਕੱਲ੍ਹ ਨੂੰ ਆਪਾਂ ਜੱਜ ਵੀ ਬਣ ਜਾਂਗੇ ਅਤੇ ਪਰ ਐਜ਼ ਐਨ ਮਤਲਬ ਜਿੱਦਾਂ ਆਮ ਹੁੰਦੇ ਪਬਲਿਕ ਦੀ ਤੌਰ 'ਤੇ ਆਪਾਂ ਡੀਲਿੰਗ ਕਰਾਂਗੇ। ਇਹ ਜੋ ਜਸਟਿਸ ਦੇ ਵਿੱਚ ਡਿਨੇ ਡਿਲੇ ਡਲੂ ਆਉਂਦਾ ਵਾ ਜਾਂ ਕੋਈ ਡਿਨਾਈਡ ਕਰਦਾ ਜਿਹਨੂੰ ਜਸਟਿਸ ਮਿਲਣਾ ਚਾਹੀਦਾ, ਆਪਾਂ ਸ਼ੁਰੂ ਤੋਂ ਥੋੜ੍ਹਾ ਜਿਹਾ ਇਹ ਇਨਸਾਫ ਦੇ ਨਾਲ ਚੱਲਣ ਵਾਲੇ ਹਾਂ।
ਜੀ।
ਇਸ ਕਰਕੇ ਆਪਾਂ ਕਿਸੇ ਨਾਲ ਮਤਲਬ ਮਾੜਾ ਨਹੀਂ ਕਰਾਂਗੇ ਅਤੇ ਆਪਾਂ as an advocate, as an ਜੱਜ ਜੇ ਪੁਆਇੰਟ ਹੋ ਜਾਂਦੇ ਕੱਲ੍ਹ ਨੂੰ ਤਾਂ ਆਪਾਂ ਇੱਦਾਂ ਨਹੀਂ, ਆਪਾਂ ਪਬਲਿਕ ਦੀ ਤਰ੍ਹਾਂ ਹੀ, ਆਮ ਲੋਕਾਂ ਦੀ ਤਰ੍ਹਾਂ ਰਹਿਣਾ ਪਸੰਦ ਕਰਦੇ ਹਾਂ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਐਡਵੋਕੇਟ ਬਣ ਗਏ ਆ ਪਰ ਐਡਵੋਕੇਟ ਵਰਗਾ ਮਾਹੌਲ ਨਹੀਂ ਆਪਾਂ ਕਰਦੇ ਆਪਣੇ ਚੈਂਬਰ ਦੇ ਵਿੱਚ। ਕੋਈ ਆਂਦਾ ਏ ਤਾਂ ਉਹਨਾਂ ਦਾ ਪੂਰਾ ਸਤਿਕਾਰ ਕਰਦੇ ਆ, ਆਰਾਮ ਦੇ ਨਾਲ ਉਹਨਾਂ ਦੀ ਗੱਲ ਸੁਣਦੇ ਆ, ਬੜੇ ਪਿਆਰ ਦੇ ਨਾਲ ਜਿੱਦਾਂ ਆਮ ਪਬਲਿਕ ਦੇ ਨਾਲ ਵਿਚਰਦੇ ਆ ਉਦਾਂ ਹੀ ਆਪਾਂ ਜਿਹੜਾ ਇਹ ਆਪਣੇ ਕਲਾਇੰਟ ਨਾਲ ਵਿਚਰਦੇ ਆ ਕਿ ਪਤਾ ਨਹੀਂ ਲੱਗਦਾ ਕੀ ਹੈ ਐਡਵੋਕੇਟ ਹੈ ਕਿ ਜਾਂ ਆਮ ਜਿਹੜਾ ਹੈ ਸਧਾਰਨ ਪਰਿਵਾਰ ਤੋਂ ਉੱਠ ਕੇ ਵਕੀਲ ਬਣਿਆ ਹੈ। ਆਪਾਂ ਗੱਲਬਾਤ ਕਰਦੇ ਆ। ਸੋ ਭਾਜੀ, ਕਿੱਥੋਂ ਫਿਰ ਤੁਸੀਂ ਇਹ ਟ੍ਰੇਨਿੰਗ ਲਈ ਹੈ?
ਇਹ ਹੁਣ ਮੈਂ Punjab and Haryana high court 'ਚ ਪ੍ਰੈਕਟਿਸ ਕਰ ਰਿਹਾ ਐਜ਼ ਅ ਲੋਇਰ ਅਤੇ ਮੈਂ ਰੰਜਨ ਲਖਨਪਾਲ ਜੀ ਨੇ senior advocate Punjab and Haryana high court 'ਚ, ਉਹਨਾਂ ਦੇ ਹੇਠਾਂ ਮੈਂ ਪ੍ਰੈਕਟਿਸ ਕਰ ਰਿਹਾ।
ਜੀ। ਜੀ। ਸੋ ਫਿਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਹਨਾਂ ਦੀ ਵੀ ਬੜੀ ਮਿਹਨਤ ਹੈ ਤੇ ਤੁਸੀਂ ਵੀ ਉਹਨਾਂ ਕੋਲ ਫਲ ਲੈ ਰਹੇ ਹੋ, ਉਹਨਾਂ ਦੀ ਮਿਹਨਤ ਵੀ ਕਿਤੇ ਨਾ ਕਿਤੇ ਜੱਜ ਬਣੋਗੇ ਤੇ ਰੰਗ ਲਾਏਗੀ?
ਹਾਂਜੀ ਹਾਂਜੀ, ਉਹ ਨਾ ਸ਼ੁਰੂ ਤੋਂ ਹੀ ਸਾਡੇ ਨਾਲ ਥੋੜ੍ਹਾ ਰਿਲੇਟਿਵ ਦੀ ਤਰ੍ਹਾਂ ਨੇ, ਇਸ ਕਰਕੇ ਉਹਨਾਂ ਨੇ ਕਦੀ ਸਾਨੂੰ ਮ ਬੇਗਾਨੇ ਨਹੀਂ ਸਮਝਿਆ, ਸਾਡੇ ਨਾਲ ਸ਼ੁਰੂ ਤੋਂ ਸਾਡੇ ਨਾਲ ਹੀ ਰਹੇ ਨੇ ਅਤੇ ਉਹ ਸਾਡੇ ਤੋਂ ਸ਼ੁਰੂ ਤੋਂ ਕੇਸ ਵੀ ਸਾਡੇ ਉਹ ਲੜਦੇ ਰਹੇ ਆ, ਇਸ ਕਰਕੇ ਉਹਨਾਂ ਦੇ ਨਾਲ ਹੀ ਆਪਾਂ ਪ੍ਰੈਕਟਿਸ ਕਰਦੇ ਹਾਂ।
ਜੀ। ਜੀ।
ਐਜ਼ ਐਨ ਉਹ ਸੀਨੀਅਰ ਐਡਵੋਕੇਟ ਨੇ Punjab and Haryana high court 'ਚ।
ਜੀ। ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਲੱਗਦਾ ਹੈ ਕਿ ਪਿੰਡ ਦੇ ਵਿੱਚ ਜਦੋਂ ਆਉਂਦੇ ਆ ਤਾਂ ਲੋਕ ਜਿਹੜੇ ਨੇ ਬੜਾ ਪਿਆਰ ਦਿੰਦੇ ਨੇ। ਆਪਾਂ ਵੀ ਕਦੇ ਕਿਸੇ ਨੂੰ ਕਿਹਾ ਨਹੀਂ ਕਿ ਆਪਾਂ ਐਡਵੋਕੇਟ ਆ, ਬੜਾ ਪਿਆਰ ਮਾਣ ਸਤਿਕਾਰ ਮਿਲਦਾ। ਕਹਿੰਦੇ ਨੇ ਕਿ ਜਦੋਂ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਫੇਰ ਹੀ ਜਿਹੜਾ ਹੈ ਬੱਚਾ ਕਿਤੇ ਨਾ ਕਿਤੇ ਪਹੁੰਚਦਾ ਹੈ। ਖੁਸ਼ੀ ਵਾਲਾ ਮਾਹੌਲ ਹੈ ਘਰ ਦੇ ਵਿੱਚ, ਐਡਵੋਕੇਟ ਤੇ ਨਾਲ ਦੀ ਨਾਲ ਫੇਰ ਐਡਵੋਕੇਟ ਹੀ ਬੱਚੀ ਜਿਹੜੀ ਹੈ ਬਣੀ ਹੈ ਤੇ ਨਾਲ ਦੀ ਨਾਲ ਅੱਗੇ ਜੱਜ ਦਾ ਵੀ ਜਿਹੜਾ ਹੈ ਉਹ ਕੋਰਸ ਕਰ ਰਹੇ ਨੇ। ਆਪਾਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਲਦੀ ਤੋਂ ਜਲਦੀ ਜੱਜ ਬਣਨ ਤਾਂ ਫੇਰ ਜਿਹੜੀਆਂ ਨੇ ਇਸ ਘਰ ਦੇ ਵਿੱਚ ਖੁਸ਼ੀਆਂ ਵਾਪਸ ਆਉਣ। ਸੋ ਆਪਾਂ ਗੱਲਬਾਤ ਕਰਦੇ ਹਾਂ ਫਾਦਰ ਸਾਹਿਬ ਨਾਲ, ਕੀ ਕਹਿਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਮੁਖਤਿਆਰ ਸਿੰਘ ਹੈ ਜੀ।
ਮੁਖਤਿਆਰ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪਹਿਲਾਂ ਕਿ ਦੋ ਦੋ ਵਕੀਲ ਤੁਹਾਡੇ ਘਰ ਹੋਏ ਨੇ, ਕਿੱਦਾਂ ਫਿਰ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਹਾਂਜੀ, ਤੁਹਾਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਬੱਚੇ ਮੇਰੇ ਵਕੀਲ ਬਣੇ ਆ।
ਜੀ।
ਹਾਂਜੀ, ਮੈਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਵਾ। ਇਲਾਕੇ ਦਾ ਇਹਨਾਂ ਨੇ ਮਾਣ ਵਧਾਇਆ ਵਾ।
ਜੀ।
ਹਾਂਜੀ, ਸਾਡੇ ਪਰਿਵਾਰ ਦਾ ਮਾਣ ਵਧਾਇਆ, ਸਾਡੇ ਪਿੰਡ ਦਾ ਮਾਣ ਵਧਾਇਆ ਵਾ।
ਜੀ। ਜੀ। ਜੀ।
ਹਾਂਜੀ,
ਤੇ ਅੱਗੇ ਕੀ ਬਣਨਾ ਚਾਹੁੰਦੇ ਹੋ ਵੀ ਸਾਡੇ ਦਰਸ਼ਕਾਂ ਨੂੰ?
ਅੱਗੇ ਜੱਜ ਬਣਨਾ ਚਾਹੁੰਦੇ ਆ ਅਤੇ ਮੇਰੀ ਤਾਂ ਇਹਨਾਂ ਨੂੰ ਇੱਕ ਮੁੱਢਲੀ ਸਲਾਹ ਜਿਹੜੀ ਮੈਂ ਦਿੰਦਾ ਰਿਹਾ ਇਹਨਾਂ ਨੂੰ, ਮੇਰੀ ਉਹ ਸਲਾਹ ਇਹ ਆ ਵੀ ਗਰੀਬ ਨੂੰ ਕਿਸੇ ਨੂੰ ਫ੍ਰੀ ਵੀ ਕੇਸ ਲੜਨੇ ਆ ਤੇ ਫ੍ਰੀ ਵੀ ਲੜਨੇ ਆ, ਨਿਆਂ ਦਵਾ ਕੇ ਛੱਡਣਾ ਵਾ।
ਜੀ। ਜੀ ਜੀ ਜੀ।
ਹਾਂਜੀ।
ਸੋ ਗੱਲਬਾਤ ਕਰਦੇ ਹਾਂ ਜੀ, ਚਾਚਾ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਸੁਰਿੰਦਰ ਸਿੰਘ ਮੇਰਾ ਨਾਮ ਹੈ।
ਸੁਰਿੰਦਰ ਜੀ, ਕਿੱਦਾਂ ਦੇਖਦੇ ਹੋ ਕਿ ਪਿੰਡ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਪਰਿਵਾਰ ਵੀ ਬੜਾ ਖੁਸ਼ ਹੈ, ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ, ਸਾਡੇ ਵਾਸਤੇ, ਪਿੰਡ ਵਾਸਤੇ ਔਰ ਇਲਾਕੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਦੋਨੋਂ ਬੱਚੇ ਚੰਗੇ ਭਲੇ ਸਿੱਖਿਆ ਲੈ ਕੇ ਔਰ ਦੋਨੋਂ ਐਡਵੋਕੇਟ ਬਣੇ ਆ।
ਜੀ ਜੀ
ਬੇਟਾ ਸਾਡਾ ਤੇ ਪ੍ਰੈਕਟਿਸ ਕਰਨ ਡਿਆ ਪੰਜਾਬ ਹਰਿਆਣਾ ਹਰਿਆਣਾ ਹਾਈ ਕੋਰਟ ਦੇ ਵਿੱਚ ਔਰ ਗੁੜੀਆ ਵੀ ਜਲਦੀ ਆਪਣੀ ਡਿਗਰੀ ਲੈ ਕੇ ਤੇ ਉਹ ਵੀ ਪ੍ਰੈਕਟਿਸ ਕਰੇਗੀ।
ਜੀ ਜੀ ਜੀ।
ਉਸ ਤੋਂ ਬਾਅਦ ਇਹਨਾਂ ਦਾ ਜੱਜ ਬਣਨ ਦਾ ਸੁਪਨਾ, ਮਹਾਰਾਜ ਕਰੇ ਉਹ ਛੇਤੀ ਤੋਂ ਛੇਤੀ ਪੂਰਾ ਹੋਵੇ।
ਸੋ ਫਿਰ ਵਧਾਈਆਂ ਵਧਾਈਆਂ ਦੇ ਰਹੇ ਨੇ ਪਿੰਡ ਦੇ ਵਿੱਚ ਸਾਰੇ ਤੁਹਾਨੂੰ?
ਬਿਲਕੁਲ ਜੀ, ਬਹੁਤ ਸਾਰੇ, ਇਕੱਲਾ ਇਕੱਲਾ ਜੋ ਵੀ ਟੱਕਰਦਾ ਹਰ ਇੱਕ ਨੂੰ ਖੁਸ਼ ਹੋ ਕੇ ਮਿਲਦਾ ਔਰ ਵਧਾਈ ਰਿਹਾ ਬੱਚਿਆਂ ਨੂੰ, ਚੜ੍ਹਦੀ ਕਲਾ ਦੀ ਅਰਦਾਸ ਕਰੀ।
ਜੀ ਜੀ। ਸੋ ਗੱਲਬਾਤ ਕੀਤੀ ਹੈ ਮਾਤਾ ਜੀ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ, ਕੀ ਕਹਿਣਾ ਉਹਨਾਂ ਦਾ। ਜੀ, ਕੀ ਨਾਮ ਜੀ ਪਹਿਲਾਂ ਦੱਸੋ?
ਸਤਿ ਸ੍ਰੀ ਅਕਾਲ ਜੀ। ਕੁਲਜੀਤ ਕੌਰ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ ਇਹੋ ਜਿਹੇ ਹੋਣਹਾਰ ਬੱਚਿਆਂ ਨੂੰ ਜਨਮ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ।
ਤੁਹਾਡੀ ਮਿਹਨਤ ਕਿਤੇ ਨਾ ਕਿਤੇ ਅੱਜ ਰੰਗ ਲਾਈ ਹੈ, ਦੱਸੋ ਕੀ ਕਹਿਣਾ?
ਹਾਂਜੀ। ਮੈਨੂੰ ਮੈਨੂੰ ਆਪਣੇ ਬੱਚਿਆਂ 'ਤੇ ਮਾਣ ਵਾ।
ਜੀ
ਮੇਰੇ ਬੱਚੇ ਐਡਵੋਕੇਟ ਬਣੇ, ਗਾੜੀ ਜੱਜ ਵੀ ਬਣ, ਮੈਨੂੰ ਖੁਸ਼ੀ ਹੁੰਦੀ ਹੈ।
ਜੀ ਜੀ।
ਪਰਮਾਤਮਾ ਦੀ ਮਿਹਰ, ਮਹਾਰਾਜ ਉਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ।
ਸੋ ਕਹਿੰਦੇ ਨੇ ਮਾਤਾ ਪਿਤਾ ਦੀ ਜਿਹੜੀ ਇਹ ਕਿਰਪਾ ਹੁੰਦੀ ਹੈ ਪਹਿਲਾਂ, ਤਾਂ ਫੇਰ ਹੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ। ਤੁਹਾਡੀ ਬੜੀ ਕਿਰਪਾ ਹੈ, ਤੁਹਾਡੀ ਬੜੀ ਮਿਹਨਤ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਅੱਗੇ ਉਹਨਾਂ ਨੇ ਜੱਜ ਬਣਨਾ ਤੁਹਾਡੀ ਕਿਰਪਾ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਬੱਚਿਆਂ ਨੂੰ ਇਹੋ ਦਿੰਦੀ ਹਾਂ ਵੀ ਜਿਹੜਾ ਲੋਕ ਆਉਂਦੇ ਤੁਹਾਡੇ ਕੋਲ, ਉਹਨਾਂ ਨਾਲ ਵਧੀਆ ਤੁਸੀਂ ਡੀਲ ਕਰੋ ਤੇ ਜੇ ਕੋਈ ਪੈਸੇ ਘੱਟ ਵੀ ਦਿੰਦਾ ਵਾ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ ਜੀ ਜੀ
ਤੁਸੀਂ ਘੱਟ ਲੈ ਕੇ ਵੀ ਅਗਲੇ ਦਾ ਮਿਹਨਤ ਉਹਨਾਂ ਨੂੰ ਨਿਆਂ ਦਿਆ ਸਕੋ।
ਜੀ। ਸੋ ਗੱਲਬਾਤ ਕੀਤੀ ਹੈ ਮਾਤਾ ਜੀ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਹੈ ਜੀ ਜੇ ਕਿਸੇ ਕੋਲ ਪੈਸੇ ਨਹੀਂ ਵੀ ਹੈਗੇ, ਘੱਟ ਵੀ ਹੈਗੇ ਨੇ, ਤਾਂ ਉਹ ਜਿਹੜਾ ਉਹਨਾਂ ਦਾ ਜਿਹੜਾ ਇਹ ਕੰਮ ਜ਼ਰੂਰ ਕਰਨਾ ਹੈ, ਉਹਨਾਂ ਨੂੰ ਨਿਆਂ ਦਿਵਾਉਣਾ ਜ਼ਰੂਰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਧਾਰਨ ਪਰਿਵਾਰ ਤੋਂ ਉੱਠ ਕੇ ਦੋ ਖੁਸ਼ੀਆਂ ਘਰ ਦੇ ਵਿੱਚ ਆਈਆਂ ਨੇ, ਦੋਨੇ ਹੀ ਭੈਣ ਭਰਾ ਜਿਹੜੇ ਨੇ ਵਕੀਲ ਨੇ। ਅੱਗੇ ਉਹਨਾਂ ਦਾ ਟੀਚਾ ਹੈ ਕਿ ਆਪਾਂ ਜੱਜ ਬਣਨਾ ਹੈ ਤਾਂ ਲੋਕਾਂ ਦੀ ਜਿਹੜੀ ਹੈ ਸੇਵਾ ਕਰਨੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ amazing T V U S A, Lucky Rajput, Gurdaspur.